ਹਾਂਜੀ ਕਬੂਤਰਬਾਜ਼ ਬਾਈਓ, ਕੀ ਹਾਲ ਚਾਲ ਆ? ਹੋਰ ਮੇਰਾ ਭਰਾ ਸਾਰੇ ਠੀਕ ਠਾਕ? ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ ਸੰਦੂਖ। ਇਹ ਆਪਣੇ ਬਜ਼ੁਰਗਾਂ ਵੇਲੇ ਦਾ ਹੁੰਦਾ ਸੀਗਾ ਪੁਰਾਣਾ, ਤੇ ਅੱਜ ਕੱਲ੍ਹ ਤਾਂ ਨਵੇਂ ਤਾਂ ਮੇਰੇ ਹਿਸਾਬ ਨਾਲ ਬਹੁਤ ਘੱਟ ਬਣਦੇ ਹੋਣਗੇ, ਤੇ ਪੁਰਾਣਾ ਗਾ। ਦੇਖੋ ਸੰਦੂਖ ਆਪਣਾ, ਜਾਲੀਆਂ ਮੂਹਰੇ ਵੀ ਲਾਈਆਂ ਹੋਈਆਂ ਨੇ ਤੇ ਸ਼ੈੱਡਾਂ ਤੇ ਵੀ ਜਾਲੀਆਂ ਲਾਈਆਂ ਨੇ, ਤੇ ਬੈਕ ਸਾਈਡ ਵੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਪਹਿਲਾਂ ਛੱਡੇ ਹੋਏ ਸੀਗੇ ਜਾਨਵਰ ਤੇ ਫਿਲਹਾਲ ਕੱਢਤੇ ਸੀਗੇ, ਤੇ ਹੁਣ ਇਹਦੇ ਵਿੱਚ ਆਪਾਂ ਕਬੂਤਰ ਛੱਡਾਂਗੇ ਆਪਣੇ ਉੱਡਣ ਵਾਲੇ। ਤੇ ਉਦੋਂ ਪਹਿਲਾਂ ਇਹਨੂੰ ਧੋਣਾ ਗਾ, ਠੀਕ ਆ। ਵਿੱਚੋਂ ਬਹੁਤ ਲਿਬੜਿਆ ਹੋਇਆ ਹੈਗਾ, ਉਹ ਖੁੱਲਾ ਬਹੁਤ ਆ ਯਾਰ, ਜਾਨਵਰਾਂ ਨੂੰ ਬੈਠਣ ਦੀ ਜਗ੍ਹਾ ਠੀਕ ਆ, ਪਾਣੀ ਪੀਣ ਨੂੰ, ਦਾਣੇ ਖਾਣ ਨੂੰ ਬਹੁਤ ਆ। ਥੱਲੋਂ ਵੀ ਇੰਨੀ ਸਪੇਸ ਹੀ ਆ ਇਹਦੇ ਵਿੱਚ। ਪਰ ਸਾਰਿਆਂ ਨਾਲੋਂ ਮੇਨ ਗੱਲ ਕੀ ਆ, ਇਹਨੂੰ ਆਪਾਂ ਜਗ੍ਹਾ ਦੇ ਵਿੱਚ ਰੱਖਾਂਗੇ, ਜਿਵੇਂ ਮੰਨ ਕੇ ਚਲੋ ਕਮਰਾ ਜਾਂ ਬਰਾਂਡਾ, ਠੀਕ ਆ, ਜਿਹੜੀ ਇਹਦੇ ਤੇ ਧੁੱਪ ਤੇ ਮੀਂਹ ਨਾ ਆਵੇ, ਹਵਾ ਕ੍ਰਾਸ ਹੁੰਦੀ ਆ ਤੇ ਕਬੂਤਰ ਪੂਰੇ ਸੈੱਟ ਰਹਿਣਗੇ ਇਹਦੇ ਵਿੱਚ। ਚਲੋ ਅੱਜ ਪਹਿਲਾ ਕੰਮ ਆਪਣਾ ਇਹੀ ਆ। ਅੱਜ ਕਬੂਤਰ ਆਪਾਂ ਉਡਾਏ ਨਹੀਂ ਹੈਗੇ, ਬੰਦ ਨੇ ਸਾਰੇ ਕਬੂਤਰ ਆਪਣੇ ਅੱਜ ਬੰਦੀ ਤੇ ਨੇ। ਤੇ ਅੱਜ ਆਪਾਂ ਇਹਨੂੰ ਧੋਨੇ ਆ, ਅੱਜ ਇਹਦੇ ਦਾਲੇ ਹੁੰਨੇ ਆ ਤੇ ਦੇਖਦੇ ਆ ਕੀ ਰਿਜ਼ਲਟ ਨਿਕਲਦਾਗਾ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਆਪਾਂ। ਹੁਣ ਲਾਉਣੇ ਆ ਪਹਿਲਾਂ ਮੋਟਰ।